ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਤੰ ਨਿਰਨਾਮੇ, ਨਿਰਨਾਮੇ, ਨੰਨਾ ਚਰਨਾਂ ਚ ਅੱਧਾ ਰਾਰਾ ਜੀ, ਰਾਰਾ ਤੇ ਉੱਤੇ ਸਿਹਾਰੀ ਆਉਣੀ ਆ। ਨਿਰਨਾਮੇ, ਨਾਮ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਨਿਰਕਾਮੇ, ਕਾਮਨਾ ਤੋਂ ਰਹਿਤ, ਕੋਈ ਕਾਮਨਾ ਨਹੀਂ ਆ, ਕਾਮਨਾ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਨਿਰਧਾਤੇ, ਪ੍ਰਕਿਰਤੀਆਂ ਤੋਂ ਰਹਿਤ, ਜਿਵੇਂ ਮਾਇਆ ਤੋਂ ਰਹਿਤ, ਇਸ ਤਰ੍ਹਾਂ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਨਿਰਧਾਤੇ, ਨਿਰਘਾਤੇ ਮਤਲਬ ਨਾਸ ਤੋਂ ਰਹਿਤ। ਘਾਤੇ ਦਾ ਮਤਲਬ ਆ ਘਾਤ ਕਰਨਾ, ਨਾਸ ਕਰਨਾ, ਤੇ ਨਿਰਘਾਤੇ ਲਿਖਤਾ ਨਾਸ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਿਰਧੂਤੇ, ਧੂਤੇ ਦਾ ਮਤਲਬ ਆ ਮੂਰਖ, ਲੇਕਿਨ ਮਹਾਰਾਜ ਨੇ ਨਰ ਲਿਖਤਾ ਮੂਹਰੇ, ਨਰ ਰਾਰਾ ਸਿਹਾਰੀ ਰੇ, ਨਿਰਧੂਤੇ, ਮੂਰਖਤਾਈ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਭੂਤੇ, ਪ੍ਰਿਥਵੀ ਆਦਿ ਤੱਤਾਂ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਲੋਕੇ, ਅਲੋਕੇ, ਲੋਕੇ ਦਾ ਮਤਲਬ ਹੈ ਜੀ ਦਿਖਾਈ ਦੇਣਾ, ਲੇਕਿਨ ਇੱਥੇ ਅਚਰਜ ਰੂਪ ਪਾ ਰਹੇ ਨੇ, ਐੜਾ ਲਾਤਾ ਮੂਹਰੇ, ਅਲੋਕੇ ਲਿਖਤਾ, ਨਾ ਦਿਖਣ ਵਾਲਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਸੋਕੇ, ਸੋਕੇ ਦਾ ਮਤਲਬ ਹੈ ਸ਼ੌਂਕ, ਸ਼ੌਂਕ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਨਿਰਤਾਪੇ, ਨਿਰਤਾਪੇ ਦਾ ਮਤਲਬ ਹੈ ਜੀ ਤਿੰਨਾਂ ਤਾਪਾਂ ਤੋਂ ਰਹਿਤ, ਜਿਵੇਂ ਆਪਾਂ ਪੜ੍ਹਦੇ ਹਾਂ ਤੀਨੇ ਤਾਪ ਨਿਵਾਰਨ ਹਾਰਾ, ਆਪ ਜੀ ਨੂੰ ਨਮਸਕਾਰ ਹੈ ਜੀ, ਤਿੰਨਾਂ ਤਾਪਾਂ ਤੋਂ ਰਹਿਤ। ਨਮਸਤੰ ਅਥਾਪੇ, ਥਾਪੇ ਜਾਣ ਤੋਂ ਰਹਿਤ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਤ੍ਰਿਮਾਨੇ, ਤ੍ਰਿਮਾਨੇ ਮਤਲਬ ਤਿੰਨਾਂ ਲੋਕਾਂ ਵਿੱਚ ਮੰਨਣ ਵਾਲਾ, ਤਿੰਨਾਂ ਲੋਕਾਂ ਦੇ ਮੰਨਣ ਯੋਗ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਨਿਧਾਨੇ, ਨਿਧੀ ਦਾ ਖਜ਼ਾਨਾ, ਜਿਵੇਂ ਘਰ ਹੋ ਗਿਆ, ਇਸ ਤਰ੍ਹਾਂ ਨਿਧੀ ਦਾ ਖਜ਼ਾਨਾ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਗਾਹੇ, ਗਾਹੇ ਮਤਲਬ ਗੰਭੀਰ, ਅਗਾਹੇ ਮਤਲਬ ਗੰਭੀਰ ਰੂਪ। ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਬਾਹੇ, ਅਸਵਾਰੀ ਤੋਂ ਰਹਿਤ ਸਥਿਤ ਰੂਪ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਤ੍ਰਿਵਰਗੇ, ਤਿੰਨ ਵਰਗਾਂ ਰੁਤਬੇ ਬਣਾਉਣ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਸਰਗੇ, ਸੰਸਾਰ ਤੋਂ ਰਹਿਤ ਮੁਕਤ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਪ੍ਰਭੋਗੇ, ਪ੍ਰਭੋਗੇ ਪਦਾਰਥ ਨੂੰ ਚੰਗੀ ਤਰ੍ਹਾਂ ਭੋਗਣ ਵਾਲਾ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਸੁਜੋਗੇ, ਜੋਗੇ ਮਤਲਬ ਜੋੜਨ ਵਾਲਾ, ਚੰਗੀ ਸੋ ਲੱਗ ਨਾ ਮੂਹਰੇ ਸੱਸਾ ਔਂਕੜ ਸੋ, ਇਹਨੂੰ ਕਈ ਸੋ ਵੀ ਪੜ੍ਹ ਜਾਂਦੇ ਨੇ, ਲੇਕਿਨ ਸੱਸਾ ਔਂਕੜਾ ਲਘੂ ਮਾਤਰਾ ਆ, ਛੋਟੀ ਆ। ਸੋ ਜੋਗੇ ਚੰਗੀ ਤਰ੍ਹਾਂ ਜੁੜੇ ਹੋਏ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਰੰਗੇ, ਰੰਗਾਂ ਤੋਂ ਰਾਹਤ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਭੰਗੇ, ਭੰਗੇ ਦਾ ਭੰਗ ਹੁੰਦੀ ਹੈ ਮਤਲਬ ਨਸ਼ਾ, ਐੜਾ ਲੱਗ ਗਿਆ ਭੰਗੇ, ਨਸ਼ੇ ਤੋਂ ਰਹਿਤ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਗੰਮੇ, ਸ਼ਾਸਤਰ ਤੇ ਗਮ ਤੋਂ ਪਰੇ ਹੈ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤਸਤ ਪਾਠ ਕਰਨਾ ਜੀ। ਨਮਸਤਸਤ ਰੰਮੇ, ਵਿਆਪਕ ਰੂਪ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਜਲਾਸਰੇ, ਜਲ ਦਾ ਵੀ ਆਸਰਾ ਰੂਪ ਹੈ ਤੂੰ, ਸਮੁੰਦਰ ਵਾਂਗੂ ਡੂੰਘਾ, ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ।
ਸੰਸਕਾਰਵਾ ਹੈਗੇ ਰੱਖ ਲਾ।
ਨਮਸਤੰ ਨਿਰਾਸਰੇ, ਆਸਰੇ ਤੋਂ ਰਾਹਤ ਵਾਹਿਗੁਰੂ, ਕਿਸੇ ਦਾ ਵੀ ਆਸਰਾ ਨਹੀਂ, ਨਿਰਾਸਰੇ, ਸਾਰਿਆਂ ਦਾ ਆਸਰਾ ਬਣਦਾ ਹੈ ਪਰ ਉਹਨੂੰ ਕਿਸੇ ਦਾ ਆਸਰਾ ਨਹੀਂ, ਤੈਨੂੰ ਨਮਸਕਾਰ ਹੈ ਜੀ। ਨਮਸਤੰ ਅਜਾਤੇ, ਉੱਚੀਆਂ ਨੀਵੀਆਂ ਜਾਤਾਂ ਤੋਂ ਰਾਹਤ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਪਾਤੇ, ਸਰੈਣੀ ਕੁੱਲਾਂ ਤੋਂ ਰਹਿਤ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਮਜਵੇ, ਸਭ ਧਰਮਾਂ ਤੋਂ ਅਸੰਗ ਹੈ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤਸਤ ਅਜਬੇ, ਅਚਰਜ ਰੂਪ ਵਾਹਿਗੁਰੂ, ਆਪ ਜੀ ਨੂੰ ਨਮਸਕਾਰ ਹੈ ਜੀ। ਅਦੇਸੰ ਅਦੇਸੇ, ਦਿਸ਼ਾ ਤੋਂ ਰਹਿਤ, ਅੰਗਾਂ ਤੋਂ ਰਹਿਤ ਜਿਵੇਂ, ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਅਭੇਸੇ, ਭੇਸੇ ਮਤਲਬ ਭੇਖ, ਭੇਖਾਂ ਤੋਂ ਰਹਿਤ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਨਿਰਧਾਮੇ, ਧਾਮ ਤੋਂ ਰਹਿਤ ਵਾਹਿਗੁਰੂ, ਧਾਮ ਮਤਲਬ ਘਰ ਵੀ ਹੁੰਦਾ ਆ, ਘਰ ਤੋਂ ਰਹਿਤ ਜਿਵੇਂ, ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਨਿਰਬਾਮੇ, ਨਿਰਬਾਮੇ ਮਤਲਬ ਬਾਮੇ, ਬਾਮੇ ਦਾ ਅਰਥ ਇਸਤਰੀ ਵੀ ਹੁੰਦਾ ਆ, ਇਸਤਰੀ ਤੋਂ ਰਹਿਤ, ਇਸਤਰੀ ਮਤਲਬ ਕਹਿ ਦਈਏ ਮਾਇਆ ਰੂਪ, ਮਾਇਆ ਰੂਪ ਤੋਂ ਰਹਿਤ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਕਾਲੇ, ਭੂਤ ਵਰਤਨ ਭਵਿੱਖ, ਭੂਤ ਭਵਿੱਖ ਵਰਤਮਾਨ ਸਾਰਿਆਂ ਕਾਲਾਂ ਤੋਂ ਰਹਿਤ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਦਿਆਲੇ, ਦਿਆਲਤਾ ਕਰਨ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਰੂਪੇ, ਸਾਰੇ ਆਕਾਰਾਂ ਵਿੱਚ ਸਮਾਏ ਘੜਨ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਭੂਪੇ, ਸਾਰਿਆਂ ਦੇ ਪਾਤਸ਼ਾਹ, ਭੂਪੇ ਮਤਲਬ ਪਾਤਸ਼ਾਹ, ਸਾਰਿਆਂ ਦੇ ਪਾਤਸ਼ਾਹ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਖਾਪੇ, ਨਾਸ ਕਰਨ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਥਾਪੇ, ਸਾਰਿਆਂ ਨੂੰ ਥਾਪਣ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮਸਤੰ ਦਾ ਅਰਥ ਵੀ ਨਮਸਕਾਰ ਹੈ ਜੀ ਤੇ ਨਮੋ ਦਾ ਅਰਥ ਵੀ ਨਮਸਕਾਰ ਹੈ। ਨਮੋ ਸਰਬ ਕਾਲੇ, ਕਾਲ ਕਰਨ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਨਮੋ ਸਰਬ ਪਾਲੇ, ਸਾਰਿਆਂ ਨੂੰ ਪਾਲਣ ਵਾਲੇ ਵਾਹਿਗੁਰੂ ਆਪ ਜੀ ਨੂੰ ਨਮਸਕਾਰ ਹੈ ਜੀ। ਸੋ ਸੰਗਤ ਜੀ, ਸੇਵਾ ਪ੍ਰਵਾਨ ਕਰਨੀ ਇੰਨੀ ਕੁ। ਸਤਿਗੁਰੂ ਹੋਈਆਂ ਗਲਤੀਆਂ ਦੀ ਮਾਫੀ ਦੇਣ, ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਬਾਕੀ ਨਮਸਤੰ ਜਿੱਥੇ ਟਿੱਪੀ ਅੱਖਰ ਸ਼ਬਦ ਦੇ ਲਾਸਟ ਤੇ ਆਉਂਦੀ ਹੈ ਨਾ, ਨਮਸਤੰ, ਇਹ ਅੱਧਾ ڱੰਗਾ ਆਵਾਜ਼ ਦਊਗੀ। ਬਾਕੀ ਜਿੱਥੇ ਵੀ ਆਉਂਦੀ ਆ, ਜਿਵੇਂ ਅਰੰਗੇ, ਇੱਥੇ ਅੱਧਾ ਨੰਨਾ ਆਵਾਜ਼ ਦਿੰਦੀ ਆ, ਅਰੰਗ, ਅਰੰਗੇ। ਅਭੰਗ, ਇੱਥੇ ਵੀ ਨਾ, ਅਗੰਮ, ਇੱਥੇ ਅੱਧਾ ਮੰਮਾ।
ਰਮ ਇੱਥੇ ਵੀ ਹੈ ਨਾ। ਇਹ ਮਤਲਬ ਜਿਹੜੀ ਇਹ ਟਿੱਪੀਆਂ ਨੇ, ਇਹ ਆਵਾਜ਼ ਦੀ ਆਵਾਜ਼ ਬਦਲਣਗੀਆਂ ਤੇ ਜਿਹੜੀ ਪਿੱਛੇ ਟਿੱਪੀ ਆ ਗਈ, ਇਸ ਟਿੱਪੀ ਨੇ ਆਪਦੀ ਆਵਾਜ਼ ਅੱਧਾ ӈੰਗਾ ਦੇਣੀ ਆ। ਕੱਕਾ, ਖੱਖਾ, ਗੱਗਾ, ਘੱਗਾ, ӈੰਗਾ। ӈੰਗਾ ਜਿਹੜਾ ਆਵਾਜ਼ ਅੱਧੀ ਟਿੱਪੀ, ਉਹ ਇਹਨੇ ਅੱਧਾ ӈੰਗਾ ਆਵਾਜ਼ ਦੇਣੀ ਆ। ਨਮਸਤੰ, ਤੰਗ। ਠੀਕ ਹੈ ਜੀ। ਸੋ ਹੋਈਆਂ ਗਲਤੀਆਂ ਦੀ ਮਾਫੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।